Sangha ਸਾਹਿਬ, ਅਸੀਂ ਇਕੱਠਿਆਂ ਨੇ ਵੀ ਫਿਲਮਾਂ ਕੀਤੀਆਂ। ਸੰਘਾ ਸਾਹਿਬ, ਜਿਹੜਾ ਸਮਾਂ ਤੁਹਾਡੇ ਨਾਲ ਬਿਤਾ ਲਿਆ, ਬਸ ਉਹ ਨਹੀਂ ਭੁੱਲਦਾ, ਯਾਦਗਾਰੀ ਸਮਾਂ। ਅੱਜ ਤੁਸੀਂ ਆਏ ਹੋ, ਤੁਹਾਡੇ ਆਉਣ ਨਾਲ ਦੇਖੋ ਚਿਹਰੇ ਦੇਖੋ ਸਾਰਿਆਂ ਦੇ, ਸਮਾਈਲ ਹੈ ਕਿ ਨਹੀਂ? ਵਾਹ ਵਾਹ ਵਾਹ। ਘੁੱਗੀ ਭਾਜੀ, ਕਪਿਲ ਸ਼ਰਮਾ, ਇਹ ਸਾਰੇ ਮੈਨੂੰ ਪਤਾ ਕਿ ਇਹ ਬਹੁਤ ਵੱਡੇ ਫਨਕਾਰ ਹੈ ਸਾਰੇ। ਸਾਰਿਆਂ ਕਲਾਕਾਰਾਂ ਨੂੰ, ਅਦਾਕਾਰਾਂ ਨੂੰ, ਫਨਕਾਰਾਂ ਨੂੰ ਬਹੁਤ ਬਹੁਤ ਸਲਾਮ ਸਾਡੇ ਵੱਲੋਂ। ਵਾਹ ਵਾਹ ਵਾਹ, ਸਾਰੇ ਪਰਿਵਾਰ ਆਏ ਹੋ, ਵਾਹ ਵਾਹ, ਜੀ ਆਇਆਂ ਨੂੰ।
ਮੈਂ ਇਹਨਾਂ ਨੂੰ ਇੱਕ ਗੱਲ ਕਹੀ ਉੱਥੇ, ਮੈਂ ਕਿਹਾ Rajvir Jawanda ਦਾ ਅਖਾੜਾ ਆ। ਅੱਛਾ, ਕਹਿੰਦੇ ਸਾਨੂੰ ਵੀ ਜਾਣਾ ਵਾ।
ਨਹੀਂ, ਸਾਡਾ ਕਾਹਦਾ, ਤੁਹਾਡਾ ਹੀ ਹੈ। ਜਦੋਂ ਤੁਸੀਂ ਆ ਗਏ ਉਦੋਂ ਤੁਹਾਡਾ ਹੋ ਜਾਂਦਾ। ਜੀ ਆਇਆਂ ਨੂੰ ਭੈਣ ਜੀ, ਤੁਹਾਨੂੰ ਵੀ ਨਿੱਘਾ ਸਵਾਗਤ ਜੀ ਸਾਰਿਆਂ ਦਾ। ਬਹੁਤ ਹੀ ਸਤਿਕਾਰਯੋਗ।